ਮੇਰਾ ਬੇਟਾ ਮਰੀਕ ਸਿੰਘ ਫੋਰਚਨ ਟਾਇਰ ਹੋ ਗਏ ਉਹਨੇ ਦੁਕਾਨ ਖੋਲੀ ਹੈ ਕਪੜੇ ਦੀ ਕਪੜੇ ਦੀ ਦੁਕਾਨ ਇਹ ਕਾਰੀ ਖੋਲੀ ਆ ਵੀ ਮਾੜਾ ਮੋੜਾ ਪਰਵਾਰ ਦੇ ਲੱਗਨੇ ਸ਼ੌਕਾ ਗਜਾਲਾ ਚੱਲ ਚੱਲੇ ਚੱਲ ਜਾਵੇ ਇਹਦਾ ਆਣ ਕੇ ਚੋਰਾ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ ਸਾਡਾ ਬਹੁਤ ਨੁਕਸਾਨ ਹੋਇਆ ਕਪੜਾ ਕੱਢ ਕੇ ਲੈ ਗਏ ਆ ਪੋਰਸ਼ਮਾਨ ਜੋ ਕੋਟ ਕਾਰਡ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ ਆ ਮ ਮਾਹ ਜੇ ਨੂੰ ਇਦਾਂ ਹਾਲਾਤ ਬਣ ਜਾਂਦੇ ਮਾਨੂੰ ਜਿਹੜਾ ਕਿ ਨੇ ਮਨ ਨਹੀਂ ਖਰਾਬ ਹੁੰਦਾ ਇਹ ਕੰਮ ਕਰਨਾ ਰਹਿਓ ਘਰ ਬਿਠੀ ਰਹਿੰਦੇ ਉਹ ਚੰਗਾ ਹੈ ਹਾਂਜੀ ਮਿਹਨਤ ਦੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ ਤੇ ਜਿਹੜੇ ਚੋਰ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਮਾਸਟਰ ਦਾ ਮੁੰਡਾ ਤੇ ਉਹਨਾਂ ਨੇ ਚੋਰੀ ਕੀਤੀ ਉਹਨਾਂ ਦੀ ਪਹੁੰਚ ਉੱਤੇ ਤੱਕ ਆ ਬਾਕੀ ਚੰਨ ਤੋਂ ਉਹਨਾਂ ਕੋ ਖਤਰਾ ਮੁਰ ਕੇ ਅਗੋਂ ਵਿੱਚੋਂ ਛੱਟ ਪੇੜ ਨਾਲ ਲਾ ਜਾਣਾ ਤੇ ਉਹਨਾਂ ਨੂੰ ਨੁਕਸਾਨ ਕਰ ਦੇਣਾ ਐ ਪਹੁੰਚ ਨੂੰ ਸ਼ਿਕਾਇਤ ਰਖਾਈ ਆ ਪੁਲਿਸ ਕਾਇੰਦ ਦੇ ਵਿੱਚ ਜਾਣੇ ਬੰਦੇ ਫੜਨ ਜਾਣੇ ਐਫ ਆਈ ਆਰ ਦਰਜ ਕੀਤੀ ਇਹਨਾਂ ਨੇ ਕਹਿੰਦੇ ਮੈਂ ਹੁਣ ਵੀ ਗਏ ਆ ਸ਼ਾਮਾਂ ਨੂੰ ਗੇੜਾ ਮਾਰਿਆ ਅਗਰ ਵੇਦਨ ਵੀ ਮਾਰਿਆ ਰੋਜ਼ ਇੱਕ ਦੋ ਵਾਰ ਹੀ ਜਾਂਦੇ ਆ ਬੰਦੇ ਪੇਛੇ ਨਹੀਂ ਹੁੰਦੇ ਨਹੀਂ ਸਾਨੂੰ ਨਹੀਂ ਯਕੀਨ ਨਹੀਂ ਹੈਗਾ ਨਾਲ ਵੀ ਫੜ ਜਾਣਗੇ ਕੀ ਕੀ ਕਰਨਗੇ ਸਾਨੂੰ ਯਕੀਨ ਨਹੀਂ ਦਿੰਦੇ ਆ ਵੀ ਤੁਸੀਂ ਯਕੀਨਵਾ ਕਰੋ ਐ ਬੰਦੇ ਫੜ ਕੇ ਛੱਡਣੇ ਆ ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕੀ ਕੀ ਗੱਲਾਂ ਬੰਦੇ ਬਾਰੋ-ਬਾਰ ਇਦਾਂ ਜਮਾਨਤ ਕਰਾ ਲੈਣਗੇ ਸ਼ਾਮ ਤੇ ਕੋਈ ਮਸਲਾ ਨਹੀਂ ਜਾਉਦਾ ਦੋ ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚ ਲਾ ਰਿਹਾ ਹਾਂ ਤੇ ਮੇਰੀ ਦੁਕਾਨ ਤੇ ਨੂੰ ਰਾਤ ਨੂੰ ਚੋਰਾਂ ਵੱਲੋਂ ਕੰਦ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾफी ਨੁਕਸਾਨ ਕਰ ਗਿਆ ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆ ਚੋਰੀ ਜਿਹੜੀ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਸਰਕਾਰੀ ਮਾਸਟਰ ਦਾ ਮੁੰਡਾ ਦੋਵੇਂ ਚੰਗੇ ਘਰਾ ਦੇ ਮੁੰਡੇ ਉੱਤੇ ਤੱਕ ਪਹੁੰਚ ਇਹਨਾਂ ਦੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਰਾਸ਼ਤ ਵਿੱਚ ਲਿਆ ਜਾਵੇ ਮੇਰਾ ਸਮਾਨ ਬਰਾਮਦ ਕੀਤਾ ਜਾਵੇ ਮੈਂ ਇਹੋ ਅਪੀਲ ਕਰਦਾ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਸਮਾਨ ਤਕਰੀਬਨ 5 ਲੱਖ 40 ਹਜ਼ਾਰ ਦਾ ਸਮਾਨ ਸੀ ਜਿਹਦੇ ਵਿੱਚ ਹਨ ਸਟਿਚ ਸੂਟ ਸੀ ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ ਮਨਿਆਰੀ ਦਾ ਸਮਾਨ ਪੈਂਟ ਕੋਟ ਉਹ ਡੇਢ ਘੰਟਾ ਚੋਰੀ ਕਰਦੇ ਰਿਹਾ 11:45 ਤੋਂ ਅੰਦਰ ਵੜ ਗਏ ਆ ਤੇ 12:31 ਤੱਕ ਡਰ ਹੋ ਕੇ ਬੇਖੌਫ ਹੋ ਕੇ ਇਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਸਡਾ ਲੈਂਦੇ ਆ ਸਾਡੇ ਮਗਰ ਪਹੁੰਚ ਹੈਗੀ ਆ ਇਹਨਾਂ ਕੋ ਸਾਨੂੰ ਖਤਰਾ ਵੀ ਆ ਕਿ ਆ ਦੁਬਾਰਾ ਸਾਡੀ ਚੋਰੀ ਕਰਨ ਸਾਨੂੰ ਸੱਟ ਪੇਟ ਨਾਲ ਲਾਉਣ ਅਸੀਂ ਗਰੀਬ ਬੰਦੇ ਫੌਜ ਦੀ ਨੌਕਰੀ ਕਰਕੇ ਆਇਆ ਵਾ ਆਪਣਾ ਟਾਈਮ ਪਾਸ ਕਰਨ ਧਿਆ ਹੀ ਤੇ ਇਹਨਾਂ ਕੋ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ ਇਸ ਦੇ ਸਬੰਧ ਚਾਹੇ ਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫ ਪੀ ਆਰ ਦਰਜ ਕੀਤੀ ਆ ਮਕਦਮਾ ਨੰਬਰ 13 ਜੋੜਮ 450 380 ਆਈ ਪੀ ਸੀ ਬਾਈ ਨੇ ਮੈਂ ਐਫ ਪੀ ਆਰ ਦੋਸ਼ੀਆਂ ਦੇ ਖਿਲਾਫ ਉਹ ਸਾਦੀ ਦੋਸ਼ੀ ਨੇ ਮਤਲਬ ਚੋਰੀਆਂ ਕਰਦੇ ਨੇ ਘਰਾਂ ਤੋਂ ਫਰਾਤ ਨੇ ਇਸ ਟਾਈਮ ਵੀ ਰੋਜ਼ ਰੇਡ ਕਰਦੇ ਹੁਣ ਵੀ ਕਰਕੇ ਆਏ ਆਪਾਂ ਜਲਦੀ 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 ਇਹਨਾਂ ਨੂੰ ਫੜ ਕੇ ਹੋਰ ਜੁਪੇਸ਼ ਕਰਾਂਗੇ ਬਰਾਮਦੀ ਕਰਾਂਗੇ ਇਹਨਾਂ ਦਾ ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਉਜਥਾਨੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ ਹੋ ਸਕਦਾ ਜੀ ਪਰ ਆਪਾਂ ਫੜ ਕੇ ਵੇ ਫਿਰ ਵੀ ਇਹ ਪੇਸ਼ ਕਰਾਂਗੇ ਪਤਾ ਲੱਗਿਆ ਵੀ ਕਿੱਥੇ ਹਨ ਕਰਦੇ ਨੇ ਤੇ ਆਪਾਂ